ਬਾਰਾਂ ਮਹੀਨੇ ਦੀਆਂ ਮੋਹਰਾ ਨਸਲ ਦੀਆਂ ਕੱਟੀਆਂ ਰੰਗ ਦੇ ਵਿੱਚ
ਲਓ ਜੀ, ਪੰਜਾਬ ਦੇ ਬੁੱਲ ਨੇ ਕਹਿੰਦੀ ਮਾਰ ਲਈ ਬਾਜੀ।
ਦੂਜੇ ਨੰਬਰ ਤੇ ਆ ਜੀ ਫਰੀਦਕੋਟ ਵਾਲੇ ਭਰਾਵਾਂ ਦਾ ਇੱਕ ਹਜ਼ਾਰ ਚਾਰ ਨੰਬਰ, ਇੱਕ ਹਜ਼ਾਰ ਚਾਰ ਨੰਬਰ ਦੂਜਾ ਨੰਬਰ।
ਲਓ ਜੀ, ਜਾਣਕਾਰੀ ਸਾਂਝੀ ਕਰਾਂਗੇ। ਵੱਡੇ ਬੁੱਲਾਂ ਦੇ ਵਿੱਚ ਮੂਹਰਾ ਕੈਟਾਗਰੀ ਦੇ ਵਿੱਚ ਜਿਹੜਾ ਮੁਕਾਬਲਾ ਚੱਲ ਰਿਹਾ ਸੀਗਾ B F A Dhanaula ਪਸ਼ੂ ਮੇਲਾ, ਸੋ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਿਹੜੇ ਸੀਮਨ ਨੇ ਚੰਗੇ ਬੁੱਲਾਂ ਦੇ ਆਪਾਂ ਲੈ ਕੇ ਭਰੀਏ ਤਾਂ ਕਿ ਆਉਣ ਵਾਲੇ ਟਾਈਮ ਤੇ ਚੰਗੀਆਂ ਜਿਹੜੀਆਂ ਦੁੱਧ ਵਾਲੀਆਂ ਮੱਝਾਂ ਬਰੀਡ ਦੇ ਵਿੱਚ ਆਉਣ।
ਇੱਧਰ ਆ ਜਾਓ, ਵੀਡੀਓ ਬਣਾ ਲਈ।
ਮੇਲਾ ਜਿਹੜਾ ਬਹੁਤ ਘੈਂਟ ਹੋਇਆ ਤੇ ਕਾਫੀ ਬੁੱਲ ਜਿਹੜੇ ਪਹੁੰਚੇ ਸੀਗੇ ਤੇ ਕਾਫੀ ਟਫ ਜਿਹੜਾ ਕੰਮ ਸੀਗਾ ਤੇ ਆਖਰ ਜਿਹੜਾ ਫੈਸਲਾ ਉਹ ਆ ਚੁੱਕਿਆ ਹੈਗਾ। ਆਹ ਬੁੱਲ ਆ ਜਿਹੜਾ ਇਹ ਪਹਿਲੇ ਨੰਬਰ ਤੇ B F A Dhanaula Pashu Mela ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਆਲ ਇੰਡੀਆ ਦਾ ਚੈਂਪੀਅਨਸ਼ਿਪ ਚੱਲੀ ਜਾਂਦੀ ਸੀਗੀ, ਤੇ ਜਾਣਕਾਰੀ ਸਾਂਝੀ ਕਰਦੇ ਆ। ਇੱਕ ਮਿੰਟ ਡਾਕਟਰ,
ਮਾੜਾ ਉੱਚੀ ਬੋਲੀ ਵੀਰੇ ਚੰਗਾ।
ਚੱਲ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। B F A ਪਸ਼ੂ ਮੇਲਾ ਧਨੌਲਾ, ਕਹਿੰਦੇ ਅਡਲਟ ਬੁੱਲਾਂ ਦੇ ਵਿੱਚ ਮੁਰ੍ਹਾ ਨਸਲ ਦੇ ਵਿੱਚ ਜਿਹੜਾ ਸਾਹਮਣੇ ਬੁੱਲ ਦੇਖ ਰਹੇ ਹੋ, ਬਾਜੀ ਮਾਰੀ ਹੈ ਇਹਨੇ ਮੁਰ੍ਹਾ ਦੇ ਵਿੱਚ। ਤੇ ਇੰਨੇ ਕੁ ਇਕੱਠ ਦੇ ਵਿੱਚ ਜਿੱਦਾਂ ਤੁਸੀਂ ਦੇਖ ਲਓ ਦਰਸ਼ਕਾਂ ਦਾ ਇਕੱਠ, ਤੇ ਬਾਈਆਂ ਦੇ ਨਾਲ ਗੱਲਬਾਤ ਕਰਾਂਗੇ। ਬਾਈ ਸਭ ਤੋਂ ਪਹਿਲਾਂ ਮੁਬਾਰਕਾਂ ਜੀ।
ਮੁਬਾਰਕਾਂ ਜੀ, ਧੰਨਵਾਦ ਜੀ।
ਕਿਹੜਾ ਪਿੰਡ ਆ ਵੀਰੇ?
ਛੀਨੀਵਾਲ ਕਲਾਂ ਜੀ, ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ, ਪਿੰਡ ਛੀਨੀਵਾਲ ਕਲਾਂ।
ਹਾਂਜੀ।
ਕੀ ਨਾਮ ਆ ਬਾਈ ਜੀ?
ਕਿਵੇਂ ਵੀਰੇ?
ਹੈਂ ਜੀ,
ਕਿਵੇਂ
ਨਾਮ ਕੀ ਹੈ ਤੇਰਾ?
ਤੁਹਾਡਾ ਨਾਮ ਕੀ ਆ?
ਨਾਮ
ਨਾਮ? ਜਗਜੀਤ ਸਿੰਘ ਜੀ, ਬਲਵੰਤ ਸਿੰਘ ਥਾਣਾ।
ਠੀਕ ਆ। ਤੇ ਵੀਰੇ ਬੁੱਲ ਆ ਜਿਹੜਾ, ਇਹਦੀ ਕੀ ਡਿਟੇਲ ਆ, ਕਿਹੜੇ ਸੀਮਨ ਦਾ ਇਹ?
ਵੀਰੇ ਸਵਾ ਚਾਰ ਸਵਾ ਚਾਰ ਸਾਲ ਉਮਰ ਆ, ਅਰਜਨ ਬੁੱਲ ਦਾ ਹੀ ਬੱਚਾ ਜੀ।
ਠੀਕ, ਅਰਜਨ ਕੁੰਗੜ ਦਾ।
ਹਾਂਜੀ
ਦੋਸਤੋ ਅਰਜਨ ਕੁੰਗੜ ਦੀ ਗੱਲ ਕਰੀਏ ਤਾਂ ਉਹ ਗਾਹਾਂ ਖਲੀ ਬੁੱਲ ਦਾ ਹੈਗਾ, ਕਹਿੰਦੇ ਸੰਘਿਆ ਵਾਲੇ ਦਾ। ਬਹੁਤ ਸੋਹਣਾ ਬੁੱਲ ਆ, ਤੁਸੀਂ ਦੇਖ ਸਕਦੇ ਹੋ। ਬਾਈ ਜੀ ਕਿੰਨੇ ਟਾਈਮ ਤੋਂ ਤੁਸੀਂ ਕੰਮ ਕਰ ਰਹੇ ਹੋ ਜਿਹੜਾ ਫਾਰਮਿੰਗ ਤੇ, ਨਸਲ ਸੁਧਾਰ ਤੇ?
ਵੀਰੇ, ਹੀ ਦੋ ਹਜ਼ਾਰ ਬਾਰਾਂ ਤੋਂ ਮੇਲਿਆਂ 'ਚ ਕਿਤੇ ਹੁੰਦਾ ਆਪਣੇ ਕੋਲੇ ਸਾਹਣ, ਕਿਤੇ ਹੁੰਦਾ ਨਹੀਂ, ਜਾਣੀ ਦੋ ਹਜ਼ਾਰ ਬਾਰਾਂ ਤੋਂ ਆਪਾਂ ਮੇਲਿਆਂ ਦੇ ਵਿੱਚ ਹੀ ਆ ਜੀ।
ਜੇ ਕਹਿ ਦਈਏ ਵੀ ਬਾਈ ਜੀ ਕਾਫੀ ਲੰਮੀ ਮਿਹਨਤ ਹੈ ਹਨਾ, ਤੇਰਾਂ ਚੌਦਾਂ ਸਾਲਾਂ ਤੋਂ ਤੁਸੀਂ ਇਸ ਇਹਦੇ ਵਿੱਚ ਫੀਲਡ ਦੇ ਵਿੱਚ ਹੈਗੇ ਹੋਗੇ।
ਹਾਂਜੀ ਹਾਂਜੀ।
ਤੇ ਬਾਈ ਕਿਹੜੇ ਮਾਂ ਦਾ ਦੁੱਧ ਆ, ਉਹ ਕੀ ਹੈਗਾ?
ਵੀਹ ਕਿੱਲੋ ਆ ਵੀਰੇ।
ਵੀਹ ਕਿਲੋ।
ਹਾਂਜੀ।
ਮਾਂ ਆਪਣੇ ਕੋਲ ਹੈਗੀ ਹੈਗੀ?
ਨਹੀਂ, ਮਾਂ ਗੁਜ਼ਰ ਗਈ ਸੀਗੀ ਜੀ ਇਹਦੀ।
ਠੀਕ ਆ ਬਾਈ।
ਹਾਂਜੀ।
ਤੇ ਮਾਂ ਦੇ ਸੀਮਨ ਦਾ ਪਤਾ ਕੋਈ ਕਿਹੜੇ ਸੀਮਨ ਦੀ ਆ?
ਨਹੀਂ ਵੀਰੇ, ਅਸੀਂ ਹਰਿਆਣੇ 'ਚ ਮੁੱਲ ਲਈ ਸੀ।
ਮੁੱਲ ਲਈ ਸੀਗੀ। ਠੀਕ ਆ ਬਾਈ।
ਤੇ ਫਾਰਮ ਤੇ ਹੋਰ ਜਾਨਵਰ ਕਿੰਨੇ ਕਾ ਵੀਰੇ?
ਹੋਰ ਵੀਰੇ ਪੰਜਾਹ ਜਾਨਵਰ ਹੈਗੇ ਜੀ ਛੋਟੇ ਵੱਡੇ ਆਪਣੇ ਕੋਲੇ, ਮੋਹਰਾ ਦੇ ਆ ਜੀ।
ਇਹ ਸਾਰੇ ਮੂਹਰਾ ਦੀ ਹੈ?
ਹਾਂਜੀ।
ਠੀਕ ਹੈ।
ਤੇ ਬਾਈ ਮੈਂ ਇੰਨਾ ਕੁ ਪੁੱਛੂੰ, ਫਾਰਮ ਤੇ ਤੁਹਾਡੇ ਕੋਲੇ ਵੱਧ ਤੋਂ ਵੱਧ ਕਿੰਨੇ ਦੁੱਧ ਵਾਲੀ ਮੱਝ ਹੈਗੀ?
ਸਾਢੇ ਬਾਈ ਲੀਟਰ ਤੱਕ ਵੀਰੇ ਆਪਣੇ ਕੋਲੇ ਮੱਝ ਹੈਗੀ ਘਰੇ, ਬਾਰਾਂ ਤੋਂ ਲੈ ਕੇ ਜੀ।
ਠੀਕ ਹੈ। ਤੇ ਸੀਮਨ ਵੱਧ ਕਿਹੜੇ ਯੂਜ ਕਰਦੇ ਹੋ ਬਾਈ?
ਵੀਰੇ ਸਾਰੇ ਹੀ ਕਰੀ ਜਾਂਦੇ, ਏ ਬੀ ਸੀ ਵਾਲਿਆਂ ਦੇ ਵੀ ਹੈਗੇ ਆ, ਸਾਰਿਆਂ ਦੇ ਹੈਗੇ ਆ। ਹਾਂ,
ਠੀਕ ਆ ਬਾਈ।
ਵੀਹ ਪਲੱਸ ਆਈ ਘਰ ਦਾ।
ਇਹ ਬੁੱਲ ਤੋਂ ਇਲਾਵਾ ਹੋਰ ਕਿਹੜੇ ਬੁੱਲ ਜਿਹੜੇ ਜਾਂ ਮੱਝਾਂ ਤੁਸੀਂ ਤਿਆਰ ਕਰਕੇ ਮੇਲੇ ਦੇ ਵਿੱਚ ਪਾਈਆਂ ਨੇ?
ਪਹਿਲਾਂ ਵੀਰੇ ਆਪਣੇ ਕੋਲ ਜੋਤ ਸ਼ਾਨ ਹੁੰਦਾ ਸੀਗਾ।
ਠੀਕ ਹੈ ਜੀ।
ਨਾਮੀ ਸ਼ਾਨ, ਉਹ ਵੀ ਮੁਕਤਸਰੋਂ ਚੈਂਪੀਅਨ ਰਿਹਾ, ਸਾਰੇ ਜਗਰਾਵਾਂ ਤੋਂ ਵੀ ਰਿਹਾ ਜੀ। ਹੁਣ ਤਿੰਨ ਸਾਲ ਤੋਂ ਇਹ ਚੈਂਪੀਅਨ ਆ ਜੀ।
ਤੇ ਬਾਈ ਇਹਦੀ ਗੱਲ ਕਰੀਏ ਤਾਂ ਕਿਹੜੇ ਕਿਹੜੇ ਮੇਲਿਆਂ ਦਾ ਵਿਨਰ ਹੈ?
ਇਹ ਵੀਰੇ ਤਿੰਨ ਵਾਰੀ ਤਾਂ ਇੱਥੋਂ ਆ ਜੀ।
ਠੀਕ ਆ ਬਾਈ।
ਧਨੌਲੇ ਤੋਂ, ਇੱਕ ਵਾਰੀ ਕੋਟੜਾ ਤੋਂ ਆ ਜੀ, ਇੱਕ ਵਾਰੀ ਚੜੱਕ ਤੋਂ ਆ ਜੀ।
ਠੀਕ ਆ ਬਾਈ।
ਹਾਂਜੀ।
ਜੇ ਕਹਿ ਦਈਏ ਤਾਂ ਲੱਕੀ ਆ ਗਾਣਾ, ਤੁਹਾਡਾ ਨਾਮ ਕਾਫੀ ਵੱਡਾ ਕਰਤਾ ਬਾਈ।
ਵੀਰੇ ਸਭ ਤੋਂ ਵੱਧ ਧੰਨਵਾਦ ਅਸੀਂ ਲੋਕਾਂ ਦਾ ਕਰਦੇ ਹਾਂ। ਕੋਟੜਾ ਕਲਾਂ ਸਾਡੇ ਨਾਲ ਵੀਰੇ ਧੱਕਾ ਹੋਇਆ।
ਠੀਕ ਹੈ ਜੀ।
ਹਾਂਜੀ, ਅਸੀਂ ਉਦੋਂ ਲੋਕਾਂ ਨੇ ਸਾਨੂੰ ਕਿਹਾ ਸੀ ਰੌਲਾ ਪਾਓ, ਜਾਣੀ ਚੁੱਪ ਹੀ ਜਵਾਬ ਦੇ ਦਿੰਦੀ ਹੈ ਵੀਰੇ ਸਾਰੇ ਕਾਹੇ ਦਾ।
ਤੇ ਸੀਮਨ ਤਿਆਰ ਕਰਵਾ ਲਿਆ ਦਾ?
ਸੀਮਨ ਹੁਣ ਕਰਾਵਾਂਗੇ ਵੀਰੇ।
ਕਰਵਾਉਣਾ ਗਾ।
ਹਾਂਜੀ, ਦਲੇਰ ਜੀ, ਸੀਨੀਵਾਲ ਕਲਾਂ।
ਨਾਂ ਕੀ ਰੱਖਤਾ ਬਾਈ? ਦਲੇਰ।
ਹਾਂਜੀ,
ਦੋਸਤੋ ਬਹੁਤ ਸੋਹਣਾ ਬੁੱਲਾ ਬਾਈ, ਤੋਰਿਓ, ਤੋਰ ਕੇ ਆਪਾਂ ਦਿਖਾ ਦਿੰਦੇ ਇੱਕ ਵਾਰੀ।
ਤੋਰ ਕੇ ਤੁਹਾਨੂੰ ਬੁੱਲ ਦਿਖਾਉਣੇ ਆ ਤੇ ਆਲ ਇੰਡੀਆ ਦਾ ਜਿਹੜਾ ਚੈਂਪੀਅਨ ਬਣਿਆ ਇਹ ਬੁੱਲ।
ਆਲ ਇੰਡੀਆ ਲਾਇਸੈਂਸ ਤੇਰੇ ਯਾਰ ਦਾ, ਜਿਵੇਂ ਕਹਿੰਦੇ ਹੁੰਦੇ ਨਾ, ਅੱਜ ਇਹਦੇ ਕੋਲ ਲਾਇਸੈਂਸ ਆ ਗਿਆ, ਸਰਟੀਫਿਕੇਟ ਆ ਗਿਆ ਵੀ ਧਨੌਲਾ ਮੇਲੇ ਦਾ ਆਲ ਇੰਡੀਆ ਦਾ ਚੈਂਪੀਅਨ ਬੁੱਲ ਹੈ।
ਬਿਲਕੁਲ। ਬਿਲਕੁਲ। ਤੇ ਵੱਡੀ ਗੱਲ ਹੈ ਜਿਹੜੀ ਬਰਨਾਲੇ ਜ਼ਿਲ੍ਹੇ ਦਾ ਇਹ ਬੁੱਲ ਨੇ ਨਾਂ ਰੋਸ਼ਨ ਕੀਤਾ ਤੇ ਪਿੰਡ ਦਾ ਨਾਂ ਰੋਸ਼ਨ ਕੀਤਾ ਹੈ, ਸੀਨੀਵਾਲ ਕਲਾਂ।
ਕਰਾਂਗੇ। ਸੀਨੀਵਾਲ ਕਲਾਂ ਪਿੰਡ ਦੀ ਗੱਲ ਕਰੀਏ ਤਾਂ ਕਾਫੀ ਚੰਗੇ ਪਸ਼ੂ ਰੱਖਦੇ ਆ ਲੋਕ, ਉਹਨਾਂ ਦੇ ਵਿੱਚ ਇੱਕ ਆਹ ਝੋਟਾ ਜਿਹੜੇ ਨੇ ਰਿਕਾਰਡ ਬਣਾਤੇ।
ਬਿਲਕੁਲ। ਬਿਲਕੁਲ।
ਤੇ ਵੀਰੇ ਫਾਰਮਰ ਵੀਰਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਇੱਕ ਮਿੰਟ ਵੀਰੇ।
ਆ ਜਾਓ, ਆ ਜਾਓ ਜੀ, ਧੰਨਵਾਦ ਜੀ, ਧੰਨਵਾਦ
ਤੇ ਬਾਈ ਜੀ ਫਾਰਮਰ ਵੀਰਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਵੀਰੇ। ਮਿਹਨਤ ਕਰੋ, ਸਿਫਾਰਸ਼ਾਂ ਨਾ ਲਾਓ ਜੀ।
ਠੀਕ ਹੈ ਜੀ।
ਠੀਕ ਹੈ।
ਹਾਂਜੀ,
ਠੀਕ ਹੈ।
ਤੇ ਅੱਜ ਮਿਹਨਤ ਦਾ ਫਲ ਮਿਲਿਆ, ਸੰਤੁਸ਼ਟ ਹੋ ਬਾਈ ਪੂਰੇ?
ਹਾਂਜੀ, ਸਵਾ ਵਧਾਈਆਂ। ਹਾਂਜੀ, ਅਸੀਂ ਸਾਨੂੰ ਜਾਣੀ ਜਿਹੜੀ ਮੇਨ ਗੱਲ ਸੀ, ਸਾਨੂੰ ਐ ਸੀ ਵੀ ਇੱਥੇ ਵੀ ਸਾਡੇ ਨਾਲ ਧੱਕਾ ਹੋਊਗਾ ਜੀ,
ਹੂੰ।
ਠੀਕ ਹੈ ਬਾਈ।
ਪਰ ਕਮੇਟੀ ਮੈਂਬਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ, ਲੋਕਾਂ ਦਾ ਧੰਨਵਾਦ ਕਰਦੇ ਹਾਂ ਜੀ, ਅਸੀਂ ਬਹੁਤ ਸਾਥ ਦਿੱਤਾ ਜੀ ਸਾਡਾ, ਸੱਚ ਦੀ ਜਿੱਤ ਹੋਈ ਹੈ ਜੀ।
ਠੀਕ ਹੈ ਬਾਈ। ਜਦੋਂ ਤੁਹਾਡਾ ਨਾਮ ਅਨਾਉਂਸ ਹੋਇਆ ਸੀ ਨਾ ਬੁੱਲ ਦਾ, ਇੰਨੀਆਂ ਕੁ ਚੀਕਾਂ ਪਈਆਂ ਸੀ ਜਿਵੇਂ ਫਰਿਆਦ ਤੇ ਭੂਰੀ ਦੀ ਟੱਕਰ ਹੋਈ ਹੋਵੇ ਕਬੱਡੀ 'ਚ।
ਹਾਂਜੀ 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 ਹਾਂਜੀ
ਤੇ ਕਿਵੇਂ ਲੱਗਦਾ ਸੀ ਉਦੋਂ, ਫੀਲ ਕੀ ਹੁੰਦਾ ਸੀ?
ਵੀਰੇ ਫੀਲਡ ਲੋਕਾਂ ਨਾਲ ਹੀ ਆ, ਲੋਕਾਂ ਦੇ ਨਾਲ ਹੀ ਆ ਅਸੀਂ ਤਾਂ
ਠੀਕ ਹੈ ਬਾਈ।
ਤੇ ਹੁਣ ਇਹਨੂੰ ਮੇਨ ਖੁਰਾਕ ਹੀ ਦੇ ਰਹੇ ਹੋ ਵੀਰੇ?
ਵੀਰੇ। ਸੋਇਆਬੀਨ, ਛੋਲੇ, ਮੱਕੀ ਤੇ ਕਣਕ, ਚਾਰੇ ਚੀਜ਼ਾਂ ਹੀ।
ਹਾਂ, ਸੈਰ ਵੀ ਕਰਾਉਣੇ ਹੋ?
ਕਿਵੇਂ ਵੀਰੇ?
ਸੈਰ ਕਰਾਉਣਾ, ਸੈਰ,
ਤੋਰਾ ਫੇਰਾ ਕਰਾਉਂਦੇ ਹੋ ਬਾਈ?
ਛੇ ਕਿਲੋਮੀਟਰ ਡੇਲੀ ਤੋਰਦੇ ਆ ਵੀਰੇ, ਮਿਹਨਤ
ਤੋਰਾ ਫੇਰਾ ਡੇਲੀ।
ਠੀਕ ਹੈ ਬਾਈ।
ਬਹੁਤ ਆਈ, ਸਾਹਣ ਪਾਲਣਾ ਬਹੁਤ ਵੱਡੀ ਗੱਲ ਹੈ ਜੀ।
ਵੈਰੀ ਗੁੱਡ। ਠੀਕ ਹੈ ਵੀਰੇ,
ਹਾਂਜੀ,
ਬਹੁਤ ਬਹੁਤ ਧੰਨਵਾਦ ਬਾਈ ਜੀ ਜਾਣਕਾਰੀ ਦੇਣ ਲਈ।
ਬਹੁਤ ਬਹੁਤ ਧੰਨਵਾਦ ਵੀਰੇ।
ਸਾਰੇ ਹੀ ਬੁੱਲ ਵੀਰੇ, ਸਾਰੇ ਹੀ ਇੱਕ ਨੰਬਰ ਸੀਗੇ। ਹਾਂਜੀ
ਬਿਲਕੁਲ ਬਿਲਕੁਲ, ਜਿਹੜਾ ਰਿੰਗ ਦੇ ਵਿੱਚ ਆ ਗਿਆ ਉਹ ਹਰੇਕ ਹੀ ਚੈਂਪੀਅਨ ਹੈ ਵੀਰੇ।
ਹਾਂਜੀ, ਬਹੁਤ ਮਿਹਨਤ
ਬਹੁਤ ਵੱਡੀ
ਬਾਈ ਨੇ
ਆਉਂਦੀ ਹੈ ਵੀਰੇ, ਸਾਹਣ ਪਾਲਣ ਤੇ ਬਹੁਤ ਮਿਹਨਤ ਆਉਂਦੀ ਹੈ।
ਮਿਹਨਤ ਕਰਕੇ ਤੇ ਮਿਹਨਤ ਆਉਂਦੀ ਹੈ। ਤੇ ਮੈਂ ਲਾਸਟ ਦੇ ਵਿੱਚ ਇੱਕ ਕੁਐਸਚਨ ਹੋਰ ਕਰੂੰਗਾ ਵੀ ਇਹ ਜਿਹੜੇ ਇੱਥੇ ਮੁਕਾਮ ਹਾਸਲ ਕਰਨਾ ਬਹੁਤ ਵੱਡੀ ਗੱਲ ਹੈ, ਮਿਹਨਤ ਕਰਨੀ ਬਹੁਤ ਵੱਡੀ ਗੱਲ ਹੈਗੀ, ਪਰ ਜਿਹੜਾ ਤੁਹਾਨੂੰ ਇਹ ਇਹ ਲਾਈਨ ਦੇ ਵਿੱਚ ਆਉਣ ਦਾ ਸਬੱਬ ਬਣਿਆ ਵੀ ਕਿੱਦਾਂ ਆਏ ਹੋ ਤੁਸੀਂ ਇਹ ਲਾਈਨ ਦੇ ਵਿੱਚ?
ਹਾਂਜੀ ਹਾਂਜੀ ਅਸੀਂ ਵੀਰੇ ਬੱਧਨੀ ਕਲਾਂ ਜਾਂਦੇ ਹਾਂ ਬਾਬਾ ਜੀ ਦੇ, ਉੱਥੋਂ ਜੈ ਸਿੰਘ ਕੋਲੇ ਸਾਹਣ ਸੀਗਾ ਜੀ।
ਜੀ।
ਉੱਥੋਂ ਬਸ ਅਸੀਂ ਉਹਨਾਂ ਦੇ ਘਰੇ ਜਾ ਵੜੇ ਜੀ। ਉੱਥੋਂ ਬਸ ਮੈਂ ਇੱਕ ਮੱਝ ਉੱਥੋਂ ਮਲਾਈ ਕ੍ਰਾਸ ਕਰਾਈ ਜੀ। ਉੱਥੋਂ ਹੌਲੀ ਹੌਲੀ ਸਾਨੂੰ ਇਹ ਸਰਕਾਰੀ ਮੇਲੇ ਲੱਗਦੇ ਸੀਗੇ ਜੀ, ਤੇ ਉੱਥੋਂ ਬਸ ਕੰਮ ਸਾਡਾ ਸ਼ੁਰੂ ਹੋ ਗਿਆ ਮੇਲਾ।
ਸ਼ੌਂਕ ਪਿਆ।
ਹਾਂਜੀ,
ਠੀਕ ਹੈ,
ਬਾਈ ਜੈ ਸਿੰਘ ਦਾ ਬਹੁਤ ਵੱਡਾ ਨਾਮ ਮੁਰਾ ਦੇ ਵਿੱਚ, ਤੇ ਉਹਦੇ ਝੋਟੀਆਂ ਵੀ ਕਾਫੀ ਬਾਜੀ ਮਾਰੀਆਂ ਉਹਨਾਂ ਦੇ ਇੱਕ ਬੁੱਲ ਨੇ, ਤੇ ਉਹਨਾਂ ਦੇ ਕੋਲੋਂ ਬਾਈ ਕਹਿੰਦੇ ਸਾਨੂੰ ਸ਼ੌਂਕ ਪਿਆ। ਬਹੁਤ ਬਹੁਤ ਧੰਨਵਾਦ ਦੋਸਤੋ। ਆਖਰ ਤੇ ਬੇਨਤੀ ਕਰਾਂਗੇ ਆਪਣੇ ਬੱਚਿਆਂ ਨੂੰ ਮੇਲੇ ਦਿਖਾਇਆ ਕਰੋ ਤਾਂ ਕਿ ਉਹਨਾਂ ਦੇ ਵਿੱਚ ਵੀ ਰੁਚੀ ਪੈਦਾ ਹੋਵੇ। ਸ਼ੁਕਰੀਆ ਜੀ।
ਸਾਡਾ ਪਿੰਡ ਜੀ ਛੀਨੀਵਾਲ ਕਲਾਂ ਸਾਰੇ ਹੀ ਮਿਹਨਤੀ ਆ ਮੱਝਾਂ
ਠੀਕ ਹੈ ਜੀ।
ਠੀਕ ਹੈ ਜੀ।
ਦੇ ਵਿੱਚ ਤਾਂ ਖਾਸ ਕਰਕੇ ਜੀ।
ਆ ਆ ਬੇਟਾ ਹੈਗਾ, ਆ ਬੇਟੇ ਇਹਦੇ ਨਾਲ।
ਹਾਂਜੀ ਹਾਂਜੀ ਨਹੀਂ ਇਹ ਤਾਂ ਜੀ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂਜੀ,
ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਫੋਲੋ ਕਰੋ ਜੀ। ਧੰਨਵਾਦ।
ਧੰਨਵਾਦ ਜੀ, ਧੰਨਵਾਦ।